ਜਿਹੜਾ ਬੰਦਾ 300, 350, 400 ਰੁਪਏ ਦਿਹਾੜੀ ਲੈਂਦਾ, ਉਹ ਬੰਦੇ ਨੂੰ ਕਹਿ ਦਿਓ ਤੁਸੀਂ 200 ਰੁਪਏ ਉਡਾ ਦਿਓ ਕਿਸੇ ਕਲਾਕਾਰ ਤੋਂ, ਉਡਾਊਗਾ? ਜਿੱਥੇ ਹਰਾਮ ਦੀ ਕਮਾਈ ਆਉਂਦੀ, 2 ਨੰਬਰ ਦੀ ਕਮਾਈ ਆਉਂਦੀ, ਨਸ਼ਾ ਵੇਚਣ ਵਾਲਿਆਂ ਦੀ ਕਮਾਈ ਆਉਂਦੀ ਆ, ਉੱਥੇ ਇਹੋ ਜਿਹੇ ਪਖੰਡੀ ਬਾਬਿਆਂ ਨੂੰ ਪ੍ਰਮੋਟ ਕੀਤਾ ਜਾਂਦਾ। ਹੈ ਤੇ ਅਸੀਂ ਸਾਰੇ ਇੱਕ ਹੀ ਆ, ਅਨੇਕ ਹੈ ਫਿਰ ਏਕ ਹੈ। ਤੇ ਜਦੋਂ ਮੈਂ ਕਾਲੀ ਮਾਤਾ ਦਾ ਮੰਦਿਰ ਵੇਖਣ ਵਾਸਤੇ ਗਿਆ ਨਾ, ਤੇ ਜਿਹੜੇ ਉੱਥੇ ਪਹਿਰੇਦਾਰ ਖਲੋਤੇ, ਉਹਨਾਂ ਭੱਜ ਕੇ ਜਾ ਕੇ ਦਰਵਾਜ਼ੇ ਬੰਦ ਕਰ ਲਏ। ਕਹਿੰਦਾ ਤੁਸੀਂ ਜਾ ਨਹੀਂ ਸਕਦੇ। ਮੈਂ ਕਿਹਾ ਕਾਰਨ ਕੀ ਆ? ਕਹਿੰਦਾ ਤੁਹਾਡੇ ਕੋਲ ਸ਼ਸਤਰ ਆ। ਤੇ ਮੈਂ ਕਿਹਾ ਕੰਜਰ ਦਿਆ, ਜਿਹੜੀ ਮਾਂ ਆਪਣੀ ਅੰਦਰ ਬੈਠੀ ਉਹਦੇ ਕੋਲ ਵੀ ਤੇ ਸ਼ਸਤਰ ਆ। ਉਹ ਸੰਗਤ ਨਹੀਂ, ਸੰਗਤ ਦੇ ਵਿੱਚ ਹਰੀ ਦਾ ਵਾਸਾ, ਸੰਗਤ ਦੇ ਵਿੱਚ ਆਪ ਰੱਬ ਵਸਦਾ, ਉੱਥੇ ਨਹੀਂ। ਬਾਣੀ ਕਹਿੰਦੀ ਖਸਮ ਵਿਸਾਰੇ ਤੇ ਕਮਜਾਤ। ਜਿਹੜੀ ਜਨਾਨੀ ਆਪਣਾ ਖਸਮ ਛੱਡ ਕੇ ਇੱਧਰ ਉੱਧਰ ਭੱਜੀ ਫਿਰਦੀ ਆ, ਥਾਣੇਦਾਰ ਜੀ ਕੀ ਕਹਿੰਦੇ ਉਹਨੂੰ? ਕਮਜਾਤ। ਤੇ ਜਿਹੜੇ ਸਿੱਖ ਆਪਣੇ ਖਸਮ ਨੂੰ ਛੱਡ ਕੇ ਇੱਧਰ ਉੱਧਰ ਭੱਜੇ ਫਿਰਦੇ ਆ, ਇਹ ਕਮਜਾਤ ਲੋਕ ਆ। ਫਿਰ ਕਹਿਣਗੇ ਜੀ ਬਿਹਾਰੀ ਆ ਗਏ, ਬਿਹਾਰੀਆਂ ਨੇ ਕਬਜ਼ੇ ਕਰ ਲੈਣੇ ਆ। ਉਹ ਇੱਥੇ ਨਾਦਰ ਅਬਦਾਲੀ ਆਇਆ, ਕਬਜ਼ੇ ਤਾਂ ਨਹੀਂ ਕਰ ਸਕੇ ਤੇ ਬਿਹਾਰੀ ਕਬਜ਼ਾ ਕਰ ਲੈਣਗੇ। ਸਿੱਖ ਨੂੰ ਕਿਹਾ, ਕਹਿੰਦੇ ਗੱਲ ਸੁਣ ਓਏ, ਇਹ ਨਾ ਸੋਚੀਂ ਤੇਰਾ ਇਕੱਲੇ ਦਾ ਘਰ ਆ, ਇਹ ਚਵਾਂ ਭਰਾਵਾਂ ਦਾ ਘਰ ਆ, ਜਦੋਂ ਮਰਜ਼ੀ ਜਿਹੜੇ ਮਰਜ਼ੀ ਦਰਵਾਜ਼ੇ ਥਾਣੀ ਆ ਸਕਦਾ। ਕਿਸੇ ਮੰਦਰ ਦੇ ਚਾਰ ਦਰਵਾਜ਼ੇ ਵੇਖੇ, ਕਿਸੇ ਮਸਜਿਦ ਦੇ ਚਾਰ ਦਰਵਾਜ਼ੇ ਵੇਖੇ? ਵੱਡੇ ਮੰਤਰੀਆਂ ਸੰਤਰੀਆਂ ਨੇ ਉਹਨੂੰ ਪ੍ਰਮੋਟ ਕੀਤਾ ਵਾ, ਪੈਸਾ ਧੇਲਾ ਉਹਦੇ ਮਗਰ ਲਾ ਕੇ, ਕਿਉਂਕਿ ਪਬਲਿਕ ਜਦੋਂ ਜੁੜ ਜਾਂਦੀ, ਆਉਣ ਵਾਲੇ ਸਮੇਂ 'ਚ ਲੀਡਰਾਂ ਨੂੰ ਵੋਟਾਂ ਚਾਹੀਦੀਆਂ ਹੁੰਦੀਆਂ। ਉਹ ਇੱਕ ਵੋਟਾਂ ਦਾ ਕਰਕੇ ਕਹਿ ਸਕਦੇ ਆ ਵੀ ਉਹਨੂੰ ਬਾਬੇ ਨੂੰ ਦੁਨੀਆ ਸਾਹਮਣੇ ਲਿਆਂਦਾ। ਬਾਕੀ ਬਾਈ ਜਿਹੜੇ ਇਮਾਨਦਾਰੀ ਨਾਲ ਪੈਸੇ ਕਮਾਈਦੇ ਨਾ, ਤੁਸੀਂ ਹੁਣ ਆਹ ਮਿਹਨਤ ਕਰਕੇ ਪੈਸਾ ਕਮਾ ਰਹੇ ਆ, ਕਿੰਨੇ ਸਵੇਰ ਦੇ ਤੁਸੀਂ ਉਡੀਕ ਕਰਦੇ ਪਏ ਮਾਨ ਸਿੰਘ ਅਕਾਲੀ ਨਿਕਲੇ ਬਾਹਰ ਤੇ ਦੋ ਗੱਲਾਂ ਕਰੀਏ ਹਨਾ। ਤੁਸੀਂ ਇਹਦੇ ਵਿੱਚੋਂ 10,000 5000 ਕਮਾਓਗੇ ਤੇ ਤੁਸੀਂ ਕੀ ਕਲਾਕਾਰ ਤੇ ਉਡਾ ਦਿਓਗੇ?
ਨਾ, ਬਿਲਕੁਲ।
ਕਦੇ ਵੀ ਨਹੀਂ ਉਡਾਏ ਜਾਂਦੇ। ਜਿਹੜਾ ਬੰਦਾ 300, 350, 400 ਰੁਪਏ ਦਿਹਾੜੀ ਲੈਂਦਾ, ਉਹ ਬੰਦੇ ਨੂੰ ਕਹਿ ਦਿਓ ਤੁਸੀਂ 200 ਰੁਪਏ ਉਡਾ ਦਿਓ ਕਿਸੇ ਕਲਾਕਾਰ ਤੋਂ, ਉਡਾਊਗਾ? ਕਦੇ ਨਹੀਂ ਉਡਾ ਸਕਦਾ। ਜਿੱਥੇ ਹਰਾਮ ਦੀ ਕਮਾਈ ਆਉਂਦੀ, 2 ਨੰਬਰ ਦੀ ਕਮਾਈ ਆਉਂਦੀ, ਨਸ਼ਾ ਵੇਚਣ ਵਾਲਿਆਂ ਦੀ ਕਮਾਈ ਆਉਂਦੀ ਆ, ਉੱਥੇ ਇਹੋ ਜਿਹੇ ਪਖੰਡੀ ਬਾਬਿਆਂ ਨੂੰ ਪ੍ਰਮੋਟ ਕੀਤਾ ਜਾਂਦਾ। ਉੱਥੇ ਇਹੋ ਜਿਹੇ ਪਖੰਡਵਾਦ ਇਕੱਠਾ ਕਰਕੇ ਲੋਕਾਂ ਨੂੰ ਕਹਿ ਸਕਦੇ ਕਿ ਵੋਟਾਂ ਇਕੱਠੀਆਂ ਕਰਕੇ ਆਉਣ ਵਾਲੇ ਸਮੇਂ ਦੇ ਲੀਡਰਾਂ ਨੂੰ ਦਿੱਤੀਆਂ ਜਾਂਦੀਆਂ।
ਬਾਈ, ਤੁਸੀਂ ਸਵਾਲ ਕਰ ਰਹੇ ਹੋ ਬੰਟੀ ਬਾਬੇ ਨੂੰ, ਪਰ ਮੈਂ ਸਵਾਲ ਉਹ ਸੰਗਤਾਂ ਨੂੰ ਕਰਨਾ ਚਾਹੂੰਗਾ ਜਿਹੜੀਆਂ ਉਹਦੇ ਜਾ ਕੇ ਮੱਥਾ ਟੇਕਦੀਆਂ ਨੇ, ਸਿਰ ਝੁਕਾਉਂਦੀਆਂ।
ਬਾਈ, ਤੁਸੀਂ ਉਹਨਾਂ ਨੂੰ ਸੰਗਤਾਂ ਮੰਨਦੇ ਹੋ? ਉਹ ਸੰਗਤ ਨਹੀਂ, ਸੰਗਤ ਦੇ ਵਿੱਚ ਹਰੀ ਦਾ ਵਾਸਾ, ਸੰਗਤ ਦੇ ਵਿੱਚ ਆਪ ਰੱਬ ਵਸਦਾ, ਉੱਥੇ ਨਹੀਂ। ਉੱਥੇ ਉਹ ਬੰਦੇ ਜਾ ਰਹੇ ਆ ਜਿਹੜੇ ਬੰਦੇ, ਬਾਣੀ ਕਹਿੰਦੀ ਖਸਮ ਵਿਸਾਰੇ ਤੇ ਕਮਜਾਤ। ਜਿਹੜੀ ਜਨਾਨੀ ਆਪਣਾ ਖਸਮ ਛੱਡ ਕੇ ਇੱਧਰ ਉੱਧਰ ਭੱਜੀ ਫਿਰਦੀ ਆ, ਥਾਣੇਦਾਰ ਜੀ ਕੀ ਕਹਿੰਦੇ ਉਹਨੂੰ? ਕਮਜਾਤ। ਤੇ ਜਿਹੜੇ ਸਿੱਖ ਆਪਣੇ ਖਸਮ ਨੂੰ ਛੱਡ ਕੇ ਇੱਧਰ ਉੱਧਰ ਭੱਜੇ ਫਿਰਦੇ ਆ, ਇਹ ਕਮਜਾਤ ਲੋਕ ਆ। ਸਾਡੇ ਖਸਮ ਵਰਗਾ ਹੈ ਹੀ ਕੋਈ ਨਹੀਂ, ਸਾਡੇ ਗੁਰੂ ਵਰਗਾ ਹੈ ਹੀ ਕੋਈ ਨਹੀਂ।
ਬਿਲਕੁਲ।
ਤੇ ਜਿਹੜਾ ਸ਼ਬਦ ਮਹਾਰਾਜ ਨੇ ਸਾਡੀ ਝੋਲੀ 'ਚ ਪਾਇਆ ਨਾ, ਇਦਾਂ ਦਾ ਸ਼ਬਦ ਪੂਰੇ ਸੰਸਾਰ ਵਿੱਚ ਕਿਤੇ ਨਹੀਂ ਹੈਗਾ। ਠੀਕ ਹੈ ਜੀ। ਜਿਹੜੇ ਸਿੱਖ ਜਾਂਦੇ, ਮੈਂ ਉਹਨਾਂ ਬੇਗੈਰਤਾਂ ਨੂੰ ਕਹਿੰਦਾ, ਮੁੜ ਆਓ, ਇਹ ਘਰ ਆਪਣੇ ਹੀ ਆ, ਇਹਨਾਂ ਘਰਾਂ ਦੇ ਵਿੱਚ ਆ ਜਾਓਗੇ ਤਾਂ ਚੰਗੀ ਗੱਲ ਆ, ਫਿਰ ਚੀਕਾਂ ਕਿਉਂ ਮਾਰਦੇ ਆ? ਜੇ ਅਸੀਂ ਪਖੰਡਵਾਦ ਨੂੰ ਜੁੜਨਾ, ਫਿਰ ਕਹਿਣਗੇ ਜੀ ਬਿਹਾਰੀ ਆ ਗਏ, ਬਿਹਾਰੀਆਂ ਨੇ ਕਬਜ਼ੇ ਕਰ ਲੈਣੇ ਆ। ਉਹ ਇੱਥੇ ਨਾਦਰ ਅਬਦਾਲੀ ਆਇਆ, ਕਬਜ਼ੇ ਤਾਂ ਨਹੀਂ ਕਰ ਸਕੇ ਤੇ ਬਿਹਾਰੀ ਕਬਜ਼ਾ ਕਰ ਲੈਣਗੇ। ਵੇਖੋ, ਬਿਹਾਰੀ ਸਾਡੇ ਭਰਾ ਹੀ ਆ, ਇਹ ਦੁਸ਼ਮਣ ਥੋੜ੍ਹਾ। ਪਟਨੇ ਦੀ ਧਰਤੀ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਪ੍ਰਕਾਸ਼ ਹੋਇਆ, ਕਿਉਂ ਹੋਇਆ?
ਮਹਾਰਾਜ ਚੌਂ ਵਰਨਾਂ ਦੇ ਸਾਂਝੇ ਆ।
ਬਿਲਕੁਲ।
ਹਰਮੰਦਰ ਸਾਹਿਬ ਚਾਰ ਦਰਵਾਜ਼ੇ ਲਾਏ, ਹਿੰਦੂ, ਮੁਸਲਮਾਨ, ਸਿੱਖ, ਈਸਾਈ। ਸਿੱਖ ਨੂੰ ਕਿਹਾ, ਕਹਿੰਦੇ ਗੱਲ ਸੁਣ ਓਏ, ਇਹ ਨਾ ਸੋਚੀਂ ਤੇਰਾ ਇਕੱਲੇ ਦਾ ਘਰ ਆ, ਇਹ ਚੌਵਾਂ ਭਰਾਵਾਂ ਦਾ ਘਰ ਆ, ਜਦੋਂ ਮਰਜ਼ੀ ਜਿਹੜੇ ਮਰਜ਼ੀ ਦਰਵਾਜ਼ੇ ਥਾਣੀ ਆ ਸਕਦਾ। ਕਿਸੇ ਮੰਦਰ ਦੇ ਚਾਰ ਦਰਵਾਜ਼ੇ ਵੇਖੇ, ਕਿਸੇ ਮਸਜਿਦ ਦੇ ਚਾਰ ਦਰਵਾਜ਼ੇ ਵੇਖੇ? ਨਹੀਂ ਨਾ। ਉਹ ਕੇਵਲ ਗੁਰੂ ਨਾਨਕ ਦੇ ਘਰ ਦੇ ਚਾਰ ਦਰਵਾਜ਼ੇ, ਜਿੱਥੇ ਚੌਂ ਵਰਨਾਂ ਨੂੰ ਸਾਂਝਾ ਉਪਦੇਸ਼। ਵੇਖੋ, ਇੱਕ ਤੁਹਾਨੂੰ ਹੋਰ ਬੇਨਤੀ ਕਰਾਂ, ਤੁਸੀਂ ਗੁਰੂ ਘਰ ਜਾਂਦੇ, ਉੱਥੇ ਹਿੰਦੂ, ਮੁਸਲਮਾਨ, ਸਿੱਖ, ਈਸਾਈ ਜਿਹੜਾ ਮਰਜ਼ੀ ਜਾਵੇ, ਕੋਈ ਰੋਕਥਾਮ ਹੈਗੀ?
ਹਾਂਜੀ।
ਮੈਂ ਉੱਥੇ ਕਲਕੱਤੇ ਗਿਆ ਜੀ, ਕਲਕੱਤੇ ਕਾਲੀ ਮਾਤਾ ਦਾ ਬਹੁਤ ਵੱਡਾ ਮੰਦਿਰ ਹੈ, ਤੁਹਾਨੂੰ ਪਤਾ ਸੋਨੇ ਨਾਲ ਮੜ੍ਹਿਆ ਆ। ਤੇ ਮੈਨੂੰ ਇੱਕ ਸਿੱਖ ਕਹਿੰਦਾ, ਤੁਸੀਂ ਪ੍ਰਚਾਰਕ ਜੇ ਤੇ ਆਓ ਮੈਂ ਤੁਹਾਨੂੰ ਲੈ ਕੇ ਚੱਲਦਾ ਵੀ ਕਾਲੀ ਮਾਤਾ ਦਾ ਮੰਦਿਰ ਵਿਖਾਉਣਾ ਤੁਹਾਨੂੰ। ਤੇ ਜਦੋਂ ਮੈਂ ਕਾਲੀ ਮਾਤਾ ਦਾ ਮੰਦਿਰ ਵੇਖਣ ਵਾਸਤੇ ਗਿਆ ਨਾ, ਤੇ ਜਿਹੜੇ ਉੱਥੇ ਪਹਿਰੇਦਾਰ ਖਲੋਤੇ, ਉਹਨਾਂ ਭੱਜ ਕੇ ਜਾ ਕੇ ਦਰਵਾਜ਼ੇ ਬੰਦ ਕਰ ਲਏ। ਠੀਕ ਆ, ਉਹਨਾਂ ਦਰਵਾਜ਼ੇ ਬੰਦ ਕਰ ਲਏ। ਮੈਂ ਉਹਨੂੰ ਪੁੱਛਿਆ, ਮੈਂ ਕਿਹਾ ਬਾਈ ਦਰਵਾਜ਼ਾ ਕਿਉਂ ਬੰਦ ਕੀਤਾ? ਕਹਿੰਦਾ ਤੁਸੀਂ ਜਾ ਨਹੀਂ ਸਕਦੇ। ਮੈਂ ਕਿਹਾ ਕਾਰਨ ਕੀ ਆ? ਕਹਿੰਦਾ ਤੁਹਾਡੇ ਕੋਲ ਸ਼ਸਤਰ ਆ। ਤੇ ਮੈਂ ਕਿਹਾ ਕੰਜਰ ਦਾ, ਜਿਹੜੀ ਮਾਂ ਆਪਣੀ ਅੰਦਰ ਬੈਠੀ ਉਹਦੇ ਕੋਲ ਵੀ ਤੇ ਸ਼ਸਤਰ ਆ।
ਬਿਲਕੁਲ।
ਉਹਨੇ ਤਾਂ ਦਿੱਤੇ ਹੋਏ ਆ ਸ਼ਸਤਰ ਸਾਨੂੰ।
ਜਿਹੜੀ ਸਾਡੀ ਦੁਰਗਾ ਮਾਂ ਵਾ, ਸਾਡੀਆਂ ਚਾਚੀਆਂ, ਤਾਈਆਂ, ਮਾਮੀਆਂ, ਮਾਸੀਆਂ ਸਾਰੀਆਂ ਇੱਕ ਹੀ ਆ।
ਬਿਲਕੁਲ।
ਇਹ ਸਾਰਾ ਪਰਿਵਾਰ ਸਾਡਾ ਇੱਕ ਆ। ਏਕਾ ਮਾਈ ਜੁਗਤ ਵਿਆਹੀ, ਤਿੰਨ ਚੇਲੇ ਪ੍ਰਵਾਨ, ਇੱਕ ਸੰਸਾਰੀ, ਇੱਕ ਭੰਡਾਰੀ, ਇੱਕ ਲਾਏ ਦੀਵਾਨ।
ਤਿੰਨ ਚੇਲੇ
ਹੈ ਤੇ ਅਸੀਂ ਸਾਰੇ ਇੱਕ ਹੀ ਆ, ਅਨੇਕ ਹੈ ਫਿਰ ਏਕ ਹੈ।
ਬਿਲਕੁਲ।
ਇੱਥੇ ਆ ਕੇ ਧਰਮਾਂ ਦੇ ਅਸੀਂ ਖੇੜੇ ਬਣਾ ਕੇ ਇੱਕ ਦੂਜੇ ਨੂੰ ਜਲੀਲ ਕਰਨ ਤੇ ਲੱਗੇ ਆ। ਮਹਾਰਾਜ ਕਹਿੰਦੇ ਜਿੱਥੇ ਮਰਜ਼ੀ ਤੁਰ ਫਿਰਿਆ ਹੈ, ਆਪਾਂ ਇੱਕ ਹੀ ਆ।
ਇੱਕ ਹੀ ਹੈ, ਬਿਲਕੁਲ।